ਵੀਡੀਓ ਬਣਾਉਣੀ ਆ ਤੇ ਕਿਉਂ ਨਾ ਆਪਾਂ ਪਹਿਲਾਂ ਗੁਰੂ ਘਰ ਤੋਂ ਸ਼ੁਰੂ ਕਰੀਏ। ਅੱਜ ਆਪਾਂ ਆਏ ਆ ਦਿੱਲੀ ਦੇ ਪਹਿਲੇ ਗੁਰਦੁਆਰੇ ਦਾ ਨਾਂ ਨਾਨਕ ਪਿਓ ਸਾਹਿਬ ਰੱਖਿਆ ਗਿਆ ਤੇ ਜਿੱਥੇ ਤੇ ਆਓ ਆਪਾਂ ਲੰਗਰ ਹਾਲ ਦੇ ਅੰਦਰ ਚੱਲਦੇ ਹਾਂ। ਇਹ ਉਹ ਕੜਾਇਆ ਹੈ। ਆਪਾਂ ਪਾਰਕਿੰਗ ਦੀ ਮੇਨ ਐਂਟਰੈਂਸ ਤੇ ਆ ਗਏ ਹਾਂ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome to my YouTube channel official Nav Bhullar. ਤੇ ਤੇ ਇਹ ਮੇਰੇ YouTube channel ਦਾ ਪਹਿਲਾ vlog ਹੈ ਤੇ ਇਹ ਪਹਿਲੀ ਵੀਡੀਓ ਹੈ, ਤਾਂ ਮੈਂ ਮੈਂ ਸੋਚਿਆ ਕਿ ਜੇ ਆਪਾਂ ਵੀਡੀਓ ਬਣਾਉਣੀ ਆ ਤੇ ਕਿਉਂ ਨਾ ਆਪਾਂ ਪਹਿਲਾਂ ਗੁਰੂ ਘਰ ਤੋਂ ਸ਼ੁਰੂ ਕਰੀਏ। ਅੱਜ ਆਪਾਂ ਆਏ ਆ ਦਿੱਲੀ ਦੇ ਪਹਿਲੇ ਗੁਰਦੁਆਰੇ Gurudwara ਸ਼੍ਰੀ ਨਾਨਕ ਪਿਓ ਸਾਹਿਬ ਤੇ, ਤੇ ਜਿਹੜੇ ਦਰਸ਼ਨ ਅਸੀਂ ਤੁਹਾਨੂੰ ਕਰਾਵਾਂਗੇ, ਠੀਕ ਹੈ। ਤੇ ਇਸ ਵੀਡੀਓ ਨੂੰ ਪੂਰਾ ਐਂਡ ਤੱਕ ਵੇਖਿਓ ਤੇ ਵੀਡੀਓ ਚੰਗੇ ਲੱਗੇ ਤਾਂ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ, ਇਹ ਹੈਗਾ ਗੁਰਦੁਆਰਾ ਨਾਨਕ ਪਿਓ ਸਾਹਿਬ ਦੀ ਦਰਸ਼ਨੀ ਡਿਉਰੀ ਤੇ ਆਪਾਂ ਇੱਥੋਂ ਐਂਟਰੀ ਕਰਦੇ ਹਾਂ ਤੇ ਗੁਰਦੁਆਰੇ ਦੇ ਸਾਰੇ ithihaas ਬਾਰੇ ਦੱਸਾਂਗੇ ਤੇ ਨਾਲ ਹੀ ਨਾਲ ਦਰਸ਼ਨ ਕਰਾਉਂਦੇ ਹਾਂ। ਇਹ ਆਪਾਂ ਗੁਰਦੁਆਰੇ ਸਾਹਿਬ ਦੇ ਅੰਦਰ ਐਂਟਰੀ ਕਰਤਾ ਤੇ ਲੈਫਟ ਹੈਂਡ ਸਾਈਡ ਤੇ ਇੱਥੇ ਹੈਗਾ ਜੋੜਾ ਘਰ ਆ, ਤੇ ਜਦੋਂ ਵੀ ਤੁਸੀਂ ਆਓਗੇ ਇੱਥੇ ਜੋੜੇ ਘਰ 'ਚ ਆਪਣੇ ਜੋੜੇ ਜਮ੍ਹਾਂ ਕਰਾ ਕੇ ਤੁਸੀਂ ਅੰਦਰ ਦਰਸ਼ਨ ਕਰਨ ਲਈ ਜਾ ਸਕਦੇ ਹੋ। ਕਲ ਤਾਰਨ guru Nanak ਆਇਆ, guru Nanak ਕੀ ਵਡਿਆਈ। ਹਾਂਜੀ, ਹੁਣ ਸੰਗਤ ਜੀ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਉਹੀ ਇਤਿਹਾਸਿਕ ਖੂਹ ਹੈ ਜਿੱਥੇ guru Nanak ਦੇਵ ਜੀ ਨੇ ਆਪਣੇ ਹੱਥੀਂ ਜਲ ਕੱਢ ਕੇ ਤੇ ਆਪ ਛਕਿਆ ਤੇ ਨਾਲੇ ਸੰਗਤਾਂ ਨੂੰ ਛਕਾਇਆ, ਤੇ ਉਸ ਤੋਂ ਬਾਅਦ ਹੀ ਇੱਥੇ ਗੁਰੂ ਸਾਹਿਬ ਜੀ ਨੇ ਪਿਆਓ ਦੀ ਉਸਾਰੀ ਕੀਤੀ ਤੇ ਉਸੇ ਦੇ ਨਾਂ ਦੇ ਨਾਲੋਂ ਇਹ ਗੁਰਦੁਆਰਾ ਨਾਨਕ ਪਿਓ ਸਾਹਿਬ ਦਾ ਨਾਂ ਰੱਖਿਆ ਗਿਆ ਤੇ ਉਹ ਗੁਰਦੁਆਰਾ ਉਸਾਰੀ ਕਰਾਇਆ ਗਿਆ।
ਇਹ ਗੁਰਦੁਆਰੇ ਸਾਹਿਬ ਦਾ ithihaas ਲਿਖਿਆ ਹੋਇਆ ਹੈ ਤੇ ਤੁਸੀਂ ਜਦੋਂ ਵੀ ਆਓਗੇ, ਇਹ ithihaas ਤੁਸੀਂ ਪੜ੍ਹ ਸਕਦੇ ਹੋ। ਪੰਜਾਬੀ 'ਚ ਵੀ ਲਿਖਿਆ ਹੈ, ਇੰਗਲਿਸ਼ 'ਚ ਵੀ ਲਿਖਿਆ ਹੈ ਤੇ ਹਿੰਦੀ 'ਚ ਵੀ ਲਿਖਿਆ ਹੋਇਆ ਹੈ। ਤੇ ਗੁਰਦੁਆਰੇ ਦੀ ਬੈਕ ਸਾਈਡ ਤੇ ਇੱਥੇ ਹੈਗਾ ਆ ਸਰੋਵਰ ਆ, ਤੇ ਸਰੋਵਰ ਦੇ ਦਰਸ਼ਨ ਕਰੀਏ।
ਆਉਣਾ ਮੰਦਰ ਕਿਉਂਕਿ ਅੱਜ ਵਰਗੇ ਰਸਤੇ ਨਹੀਂ ਸਨ, ਪਹਿਲਾਂ ਪੈਦਲ ਚੱਲਦੇ ਸਨ। ਪਹਿਲਾਂ ਤਾਂ ਜਦੋਂ ਆਪਾਂ ਇੱਕ ਦੂਜੇ ਨੂੰ ਸੁਨੇਹਾ ਦੇਣਾ ਹੈ, ਜੇ ਕੋਈ ਦੋ ਚਾਰ ਕਿਲੋਮੀਟਰ ਤੇ ਬੈਠਾ ਹੈ, ਪਹਿਲਾਂ ਤਾਂ ਪੂਰਾ ਦਿਨ ਉੱਥੇ ਨਿਕਲ ਜਾਂਦਾ ਹੈ। ਅੱਜ ਪੰਜਾਬ ਦੇ ਵਿੱਚੋਂ ਬਹੁਤ ਸਹਾਇਤਾ ਆਈਆਂ। ਇੱਕ ਕਵੀ ਨੇ ਬਹੁਤ ਸੁੰਦਰ ਲਿਖਿਆ ਹੈ, ਉਹ ਧਰਤੀ ਪੰਜਾਬ ਦੀ ਵੀਰਾਂ ਦਾ ਸਥਾਨ। ਬਹੁਤ ਸੁੰਦਰ ਲਾਈਨਾਂ ਹਨ, ਢਾਡੀ ਜਥਾ ਉਹਨਾਂ ਲਾਈਨਾਂ ਨੂੰ ਇਉਂ ਬਿਆਨ ਕਰਦਾ।
ਇਹ ਗੁਰਦੁਆਰੇ ਦਾ ithihaas ਜਾਣੀਏ ਤਾਂ ਇਹ Gurudwara ਸੰਬੰਧ ਰੱਖਦਾ ਹੈ ਧੰਨ ਧੰਨ ਸ਼੍ਰੀ guru Nanak ਦੇਵ ਜੀ ਦੇ ਮਹਾਰਾਜ ਜੀ ਦੇ ਨਾਲ। ਜਦੋਂ guru Nanak ਦੇਵ ਜੀ ਆਪਣੇ ਪਹਿਲੇ ਉਦਾਸੀ ਵੇਲੇ ਪੰਜਾਬ ਤੋਂ ਚੱਲ ਕੇ ਦਿੱਲੀ ਵੱਲ ਨੂੰ ਆਏ ਸੀ, ਤਾਂ ਇੱਥੇ ਇੱਕ ਬਾਗ ਹੁੰਦਾ ਸੀ ਤੇ ਇਸ ਬਾਗ ਦੇ ਅੰਦਰ ਇੱਕ ਖੂਹ ਹੈਗਾ ਸੀ। ਖੂਹ ਦੇ ਅੰਦਰ ਜਲ ਵੀ ਹੈਗਾ ਸੀ, ਪਰ ਜਲ ਨੂੰ ਕੱਢਣ ਲਈ ਕੋਈ ਸਾਧਨ ਨਹੀਂ ਹੈਗਾ ਸੀ। ਤੇ ਜਦੋਂ ਇੱਥੇ guru Nanak ਦੇਵ ਜੀ ਆਏ, ਉਹਨਾਂ ਨੇ ਖੂਹ ਵਿੱਚੋਂ ਜਲ ਕੱਢ ਕੇ ਛਕਿਆ ਤੇ ਆਉਂਦੇ ਜਾਂਦੇ ਰਾਹੀਆਂ ਨੂੰ ਆਪਣੇ ਹੱਥੀਂ ਨਾਲ ਜਲ ਛਕਾਇਆ, ਤੇ ਉਸ ਦੇ ਨਾਲ ਹੀ ਇਸ ਗੁਰਦੁਆਰੇ ਦਾ ਨਾਂ ਨਾਨਕ ਪਿਆਓ ਸਾਹਿਬ ਰੱਖਿਆ ਗਿਆ। ਤੇ ਜਿੱਥੇ ਇਹ ਬਾਗ ਹੁੰਦਾ ਸੀ, ਇਹ ਮੇਰੇ ਪਿੱਛੇ ਵੀਡੀਓ 'ਚ ਤੁਸੀਂ ਵੇਖ ਰਹੇ ਹੋ, ਇਹ ਉਹੀ ਬਾਗ ਦੀ ਨਿਸ਼ਾਨੀ ਹੈਗੀ ਹੈ। ਇੱਥੇ ਬਾਗ ਦਾ ਮਾਲਕ guru Nanak ਦੇਵ ਜੀ ਨੂੰ ਕਿਹਾ ਕਿ ਤੁਸੀਂ ਇਸ ਬਾਗ 'ਤੇ ਆਏ ਹੋ ਤੇ ਇਹ ਬਾਗ ਹੁਣ ਤੁਹਾਡਾ ਹੀ ਹੈ। ਤੇ ਉਸ ਤੋਂ ਬਾਅਦ ਇਸ ਗੁਰਦੁਆਰੇ ਇਸ ਗੁਰਦੁਆਰੇ ਦੀ ਉਸਾਰੀ ਕੀਤੀ ਗਈ ਤੇ ਜਿਹੜਾ ਪਿਆਓ ਆ, ਉਸ ਪਿਆਓ ਦੇ ਨਾਂ 'ਤੇ ਰੱਖਿਆ ਗਿਆ ਤੇ ਨਾਨਕ guru Nanak ਦੇਵ ਜੀ ਦੇ ਨਾਂ ਤੋਂ, ਤੇ ਉਸੇ ਕਰਕੇ ਇਸ ਗੁਰਦੁਆਰੇ ਦਾ ਨਾਂ ਗੁਰੂ ਨਾਨਕ ਪਿਆਓ ਸਾਹਿਬ ਰੱਖਿਆ ਗਿਆ। ਤੇ ਆਓ ਹੁਣ ਆਪਾਂ ਦਰਸ਼ਨ ਕਰਨੇ ਆ ਗੁਰਦੁਆਰੇ ਸਾਹਿਬ ਦੇ ਲੰਗਰ ਹਾਲ ਤੇ, ਆਓ ਚੱਲੀਏ। ਜਦੋਂ ਆਪਾਂ ਦਰਸ਼ਨੀ ਡਿਉਢੀ ਤੋਂ ਅੰਦਰ ਆਉਂਦੇ ਹਾਂ ਗੁਰਦੁਆਰਾ ਸਾਹਿਬ ਤੇ, ਤੇ ਗੁਰਦੁਆਰਾ ਸਾਹਿਬ ਤੇ ਰਾਈਟ ਹੈਂਡ ਸਾਈਡ ਤੇ ਲੰਗਰ ਹਾਲ ਹੈਗਾ ਆ। ਆਓ ਆਪਾਂ ਲੰਗਰ ਹਾਲ ਚੱਲਦੇ ਹਾਂ।
ਇਹ ਲੰਗਰ ਹਾਲ ਦੀ ਸੇਵਾ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਨੇ ਕਰਵਾਈ ਸੀ। ਤੇ ਆਓ ਆਪਾਂ ਲੰਗਰ ਹਾਲ ਦੇ ਅੰਦਰ ਚੱਲਦੇ ਹਾਂ। ਇਹ ਲੰਗਰ ਹਾਲ ਦੀ ਮੇਨ ਐਂਟਰੈਂਸ ਆ ਤੇ ਆਹ ਆਹ ਪੂਰਾ ਲੰਗਰ ਹਾਲ ਆ। ਇੱਥੇ ਰੋਜ਼ ਸੰਗਤ ਆ ਕੇ ਲੰਗਰ ਛਕਦੀਆਂ ਨੇ। ਇਹ ਲੰਗਰ ਹਾਲ ਆ ਜਿੱਥੇ ਰੋਜ਼ ਲੰਗਰ ਪੱਕਦਾ ਆ। ਇਹ ਉਹ ਕੜਾਹਾ ਹੈ ਜਿੱਥੇ ਗੁਰੂ ਸਾਹਿਬ ਜੀ ਦੀ ਦੇਗ ਬਣਦੀ ਆ ਕੜਾਹ ਦੀ। ਇਹ ਸਟੀਮ ਦੇ ਪਤੀਲੇ ਨੇ। ਇਹ ਲੰਗਰ ਹਾਲ ਦਾ ਸਟੋਰ ਰੂਮ ਆ। ਇੱਥੇ ਜਿਹੜੀ ਸੰਗਤ ਲੰਗਰ ਛਕਦੀ ਆ, ਉਹਦੇ ਜੂਠੇ ਭਾਂਡਿਆਂ ਦੀ ਸੇਵਾ ਹੁੰਦੀ ਆ ਇੱਥੇ। ਜਦੋਂ ਆਪਾਂ ਲੰਗਰ ਹਾਲ ਤੋਂ ਬਾਹਰ ਆਵਾਂਗੇ ਤਾਂ ਨਾਲ ਹੀ ਇੱਥੇ ਥੱਲੇ ਪੌੜੀਆਂ ਜਾਣਗੀਆਂ, ਜਿਹੜੀ ਸਿੱਧੀ ਪਾਰਕਿੰਗ ਨਾਲ ਹੀ ਲੱਗਦੀਆਂ ਨੇ।
ਤੇ ਇਹ ਪਾਰਕਿੰਗ ਬੇਸਮੈਂਟ 'ਚ ਡਬਲ ਸਟੋਰੀ ਆ। ਜਿਵੇਂ ਕਿ ਅਸੀਂ ਥੱਲੇ ਵੀ ਜਾਵਾਂਗੇ ਤਾਂ ਥੱਲੇ ਵੀ ਪਾਰਕਿੰਗ ਹੀ ਹੋਊਗੀ। ਆਹ ਤੁਸੀਂ ਦੇਖ ਸਕਦੇ ਹੋ, ਥੱਲੇ ਜਿੰਨੀ ਵੀ ਗੱਡੀਆਂ ਹੋਣਗੀਆਂ ਵੱਡੀਆਂ ਸਾਰੀਆਂ, ਉਹਨਾਂ ਦੀ ਥੱਲੇ ਪਾਰਕਿੰਗ ਹੋਊਗੀ ਸਾਰੀ। ਆਓ ਉੱਪਰ ਚੱਲਦੇ ਹਾਂ, ਤੁਹਾਨੂੰ ਲੈ ਕੇ ਚੱਲਦੇ ਹਾਂ ਪਾਰਕਿੰਗ ਦੇ ਮੇਨ ਐਂਟਰੈਂਸ ਵੱਲ। ਇਹ ਪਾਰਕਿੰਗ ਆ ਗਈ ਆ। ਇਹ ਆਪਾਂ ਪਾਰਕਿੰਗ ਦੀ ਮੇਨ ਐਂਟਰੈਂਸ 'ਚ ਆ ਗਏ ਹਾਂ। ਤੇ ਆਪਾਂ ਜਿਹੜਾ ਕੋਈ ਵੀ ਸੰਗਤ ਪਾਰਕਿੰਗ 'ਚ ਆਉਣਗੀਆਂ ਤੇ ਉਹ ਇਸ ਗੇਟ ਦੇ ਨਾਲ ਐਂਟਰੀਆਂ ਕਰ ਸਕਦੀਆਂ ਨੇ। ਤੇ ਆਹ ਮੇਨ ਰੋਡ ਆ। ਜਿਹੜੀ ਕੋਈ ਸੰਗਤ ਇਸ ਗੁਰਦੁਆਰੇ ਆਊਗੀ ਤੇ ਆਪਾਂ ਜੀ ਟੀ ਬੀ ਨਗਰੋਂ ਆਵਾਂਗੇ ਤਾਂ ਆਹ ਰੋਡ ਜੀ ਟੀ ਬੀ ਨਗਰੋਂ ਆਊਗਾ। ਤੇ ਮੈਟਰੋ ਨਜ਼ਦੀਕ ਹੀ ਆ, ਸਿਰਫ ਵੀਹ ਮਿੰਟ ਦਾ ਰਸਤਾ ਹੈਗਾ ਹੈ ਰਿਕਸ਼ੇ ਤੇ। ਤੇ ਤੁਸੀਂ ਇਸ ਗੁਰਦੁਆਰੇ ਦੇ ਦਰਸ਼ਨ ਕਰ ਸਕਦੇ ਹੋ ਜੀ ਟੀ ਬੀ ਨਗਰ ਆ ਕੇ। ਜੀ ਟੀ ਬੀ ਨਗਰ ਆਓਗੇ ਤਾਂ ਮੈਟਰੋ ਸਟੇਸ਼ਨ ਤੋਂ ਵੀਹ ਮਿੰਟ ਲੱਗਣਗੇ। ਆਪਾਂ ਹੁਣ ਪਾਰਕਿੰਗ ਦੇ ਨਾਲ ਵਾਲੇ ਗੇਟ 'ਚ ਐਂਟਰੀ ਕਰ ਲਈ ਦੁਬਾਰਾ ਗੁਰਦੁਆਰੇ ਸਾਹਿਬ ਦੇ ਅੰਦਰ। ਤੇ ਆਹ ਲੰਗਰ ਹਾਲ ਦੇ ਉੱਪਰ ਇੱਕ ਹਾਲ ਬਣਿਆ ਹੋਇਆ ਹੈ ਜਿੱਥੇ ਵਿਆਹ ਸ਼ਾਦੀਆਂ ਹੁੰਦੀਆਂ ਨੇ। ਤੇ ਅੱਜ ਕਿਸੇ ਦਾ ਵਿਆਹ ਹੈਗਾ ਤੇ ਅਸੀਂ ਦਿਖਾ ਨਹੀਂ ਸਕਦੇ ਇਸ ਵੀਡੀਓ 'ਚ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਾਂ ਜਲਦੀ ਮਿਲਾਂਗੇ ਨਵੀਂ ਵੀਡੀਓ 'ਚ। ਉਦੋਂ ਤੱਕ ਦੇ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।